ਰੋਡਵੇਜ਼ ਦੀਆਂ ਜਿੰਨੀਆਂ ਟਰਾਂਸਪੋਰਟ ਹੈਗੀ ਹੈ, ਜਿੱਥੇ ਜਿੱਥੇ ਵੀ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੀ ਫੋਟੋ ਲੱਗੀ ਹੈ, ਉਹਨੂੰ ਵਿਦ ਇਮੀਡੀਏਟ ਇਫੈਕਟ ਰਿਮੂਵ ਕੀਤਾ ਜਾਏ।
ਜੀ, ਇਹ ਕਾਨੂੰਨੀ ਪ੍ਰਕਿਰਿਆ ਦੇ ਮੁਤਾਬਕ ਤੁਸੀਂ ਕੋਈ ਨੋਟਿਸ ਲੈ ਰਹੇ ਹੋ ਆਉਣ ਵਾਲੇ ਸਮੇਂ ਦੇ ਵਿੱਚ ਵੀ?
ਬੀਇੰਗ ਸਿੱਖ, ਅਸੀਂ ਕਿਉਂਕਿ ਫਾਲੋਅਰ ਹੈਗੇ ਹਾਂ, ਅਸੀਂ ਸੰਤਾਂ ਨੂੰ ਪਿਆਰ ਕਰਦੇ ਹਾਂ, ਸਾਨੂੰ ਇਹ ਗੱਲ ਬੜੀ ਚੁੱਭੀ ਹੈ। ਪ੍ਰਧਾਨ ਧਾਮੀ ਸਾਹਿਬ ਨੇ, ਉਹਨਾਂ ਨੂੰ ਜਵਾਬ ਦੇਣਾ ਚਾਹੀਦਾ ਹੈ ਕਿ ਦਮਦਮੀ ਟਕਸਾਲ ਦੀ ਮਦਦ ਨਾਲ ਤੁਸੀਂ ਦੂਜੀ ਵਾਰੀ ਪ੍ਰਧਾਨ ਬਣੇ ਹੋ। ਇਹ ਜਿਹੜੇ ਮੁਖੀ ਸੀ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ, ਜਦੋਂ ਉਹਦੇ ਖਿਲਾਫ ਐਡੇ ਵੱਡੇ ਪੱਧਰ ਤੇ ਸਰਕਾਰ ਕਾਨੂੰਨ ਬਣਾ ਕੇ ਲਿਆਈ ਹੈ, ਨੋਟੀਫਿਕੇਸ਼ਨ ਕਰ ਦਿੱਤਾ, ਤੁਸੀਂ ਚੁੱਪ ਕਿਉਂ ਹੈਗੇ ਹੋ? ਤੁਹਾਨੂੰ ਕਾਹਦਾ ਡਰ ਹੈਗਾ?
ਸਰਕਾਰ ਦੇ ਵੱਲੋਂ ਇੱਕ ਨੋਟੀਫਿਕੇਸ਼ਨ ਜਾਰੀ ਹੁੰਦਾ ਹੈ ਕਿ ਪਬਲਿਕ ਪਲੇਸ ਜਾਂ ਸਰਕਾਰੀ ਬੱਸਾਂ ਦੇ ਉੱਤੇ ਜਿੱਥੇ ਕਿਤੇ ਵੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਦੀ ਤਸਵੀਰ ਲੱਗੀ ਆ, ਉਹਨੂੰ ਜਲਦ ਤੋਂ ਜਲਦ ਹਟਾਇਆ ਜਾਵੇ। ਅਸਲ ਦੇ ਵਿੱਚ ਕਾਰਨ ਕੀ ਸੀ? ਵੋਟਾਂ ਕਰਕੇ ਮਾਮਲਾ ਚੱਕਿਆ ਗਿਆ ਜਾਂ ਹੋਰ ਕੀ ਕਾਰਨ ਸੀਗਾ ਜਿਸ ਨੂੰ ਲੈ ਕੇ ਇਹ ਨੋਟੀਫਿਕੇਸ਼ਨ ਜਿਹੜਾ ਸਰਕਾਰ ਨੂੰ ਜਾਰੀ ਕਰਨਾ ਪੈਂਦਾ? ਸਾਡੇ ਨਾਲ ਸੀਨੀਅਰ ਵਕੀਲ ਸਿਮਰਜੀਤ ਸਿੰਘ High court ਤੋਂ ਮੌਜੂਦ ਨੇ, ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਠੀਕ ਹੋ?
ਵਾਹਿਗੁਰੂ ਜੀ ਕੀ ਫਤਿਹ ਜੀ। ਚੜ੍ਹਦੀ ਕਲਾ।
ਅਸਲ ਦੇ ਵਿੱਚ ਜਿਹੜਾ ਨੋਟੀਫਿਕੇਸ਼ਨ ਜਾਰੀ ਹੁੰਦਾ ਤਸਵੀਰਾਂ ਨੂੰ ਹਟਾਏ ਜਾਣ ਨੂੰ ਲੈ ਕੇ, ਇਸ ਚੀਜ਼ ਨੂੰ ਤੁਸੀਂ ਕਿਵੇਂ ਐਕਸਪਲੇਨ ਕਰਦੇ ਹੋ?
ਦੇਖੋ, ਜਿਹੜਾ ਇਹ ਨੋਟੀਫਿਕੇਸ਼ਨ ਹੈ, ਪਹਿਲੇ ਵੀ ਹੋਇਆ ਹੈ। ਹੁਣ ਦੁਬਾਰਾ 16 ਅਪ੍ਰੈਲ ਨੂੰ ਇਹਨਾਂ ਨੇ ਫਿਰ ਕੀਤਾ ਹੈ ਕਿ ਜਿਹੜੀ ਰੋਡਵੇਜ਼ ਦੀਆਂ ਜਿੰਨੀਆਂ ਟਰਾਂਸਪੋਰਟ ਹੈਗੀ ਹੈ, ਜਿੱਥੇ ਜਿੱਥੇ ਵੀ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੀ ਫੋਟੋ ਲੱਗੀ ਹੈ, ਉਹਨੂੰ ਵਿਦ ਇਮੀਡੀਏਟ ਇਫੈਕਟ ਰਿਮੂਵ ਕੀਤਾ ਜਾਏ। ਸੋ ਇਹ ਗੱਲ ਜਿਹੜੀ ਹੈ, ਸਿੱਖ, ਬੀਇੰਗ ਸਿੱਖ, ਅਸੀਂ ਕਿਉਂਕਿ ਫਾਲੋਅਰ ਹੈਗੇ ਹਾਂ, ਅਸੀਂ ਸੰਤਾਂ ਨੂੰ ਪਿਆਰ ਕਰਦੇ ਹਾਂ, ਸਾਨੂੰ ਇਹ ਗੱਲ ਬੜੀ ਚੁੱਭੀ ਹੈ। ਸੋ ਕਿਉਂਕਿ ਬਹੁਤੇ ਲੋਕਾਂ ਨੂੰ ਇਹ ਗੱਲ ਦੀ, ਜਿਹੜੇ ਨਾਨ ਸਿੱਖਸ ਨੇ ਸਪੈਸ਼ਲੀ, ਉਹਨਾਂ ਨੂੰ ਪਤਾ ਨਹੀਂ ਹੈਗਾ ਕਿ ਬੈਕਗ੍ਰਾਉਂਡ ਕੀ ਹੈ। 2000 ਸੰਨ ਦੇ ਵਿੱਚ ਜਦੋਂ ਇਹ ਸੈਂਚੁਰੀ ਖਤਮ ਹੋਈ ਹੈ ਤੇ ਸਾਰੀਆਂ ਕੌਮਾਂ ਨੇ ਇੱਕ ਐਨਾਲਿਸਿਸ ਕੀਤਾ ਹੈ ਵਰਲਡ ਦੇ ਵਿੱਚ ਕਿ ਇਹ ਜਿਹੜਾ 100 ਸਾਲ ਸੀ, 1901 ਤੋਂ ਲੈ ਕੇ 2000 ਤੱਕ, ਇਹ 100 ਸਾਲ ਦੇ ਵਿੱਚ ਕਿਹੜੇ ਕਿਹੜੇ ਲੋਕ ਨੇ ਜਿਨ੍ਹਾਂ ਨੇ ਉੱਥੋਂ ਦੀ ਕੌਮਾਂ ਨੂੰ, ਉੱਥੋਂ ਦੇ ਦੇਸ਼ ਨੂੰ ਪ੍ਰਭਾਵਿਤ ਕੀਤਾ ਹੈ। ਤੇ ਸਿੱਖ ਵਰਲਡ ਨੇ ਸੰਨ 2000 ਦੀ ਜਦੋਂ ਸੈਂਚੁਰੀ ਪੂਰੀ ਹੁੰਦੀ ਹੈ, ਸ਼੍ਰੀ ਅਕਾਲ ਤਖਤ ਸਾਹਿਬ ਅੰਮ੍ਰਿਤਸਰ ਦੇ ਉੱਪਰ ਸਾਰੇ ਸਿੱਖ ਇਕੱਠੇ ਹੋਏ ਨੇ ਤੇ ਸਿੱਖਾਂ ਨੇ ਇਹ ਡਿਸਾਈਡ ਕੀਤਾ ਹੈ ਕਿ ਪਿਛਲੇ 100 ਸਾਲ ਦੀ ਜਿਹੜੀ ਹਿਸਟਰੀ ਹੈ, ਉਹਦੇ ਵਿੱਚ ਜਿਹੜਾ ਰੋਲ ਹੈ, ਜੇ ਕਿਸੇ ਨੇ ਬਹੁਤ ਜ਼ਿਆਦਾ ਕੌਮ ਨੂੰ ਟੁੰਬਿਆ ਹੈ ਤੇ ਉਹ ਹੈਗੇ ਨੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ। ਫਿਰ ਇਹ ਸਾਰੀ ਕੌਮ ਨੇ ਅਕਾਲ ਤਖਤ ਸਾਹਿਬ ਤੋਂ ਕਿਹਾ ਹੈ ਕਿ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ 20ਵੀਂ ਸਦੀ ਦੇ ਸਭ ਤੋਂ ਮਹਾਨ ਸਿੱਖ ਨੇ, ਜਿਸ ਤੋਂ ਬਾਅਦ ਸਿੱਖ ਅਜਾਇਬ ਘਰ ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੀ ਫੋਟੋ ਲੱਗਦੀ ਹੈ, ਫਿਰ ਉੱਥੇ ਸ਼ਹੀਦੀ ਯਾਦਗਾਰ ਬਣਦੀ ਹੈ। ਤੇ ਸਰਕਾਰ ਨੇ ਜਿਹੜਾ ਇਸ ਕਿਸਮ ਦਾ ਲਾਇਆ ਹੈ, ਮੈਂ ਇਹ ਇਹਨਾਂ ਨੂੰ ਕਹਿਣਾ ਚਾਹੁੰਦਾ ਹਾਂ ਕਿ ਤੁਸੀਂ ਦੇਖਿਆ ਕਿ ਕਦੇ ਸੈਂਟਰ ਗਵਰਨਮੈਂਟ 'ਚ, ਜਿੱਥੇ ਇਸ ਨੇਸ਼ਨ ਦਾ ਜਿਹੜਾ ਫਾਦਰ ਆਫ ਨੇਸ਼ਨ ਜਿਹਨੂੰ ਮਹਾਤਮਾ ਗਾਂਧੀ ਨੂੰ ਕਹਿੰਦੇ ਨੇ, ਗੋਡਸੇ ਨੇ ਉਹਨੂੰ ਮਾਰਿਆ ਹੈ, RSS ਵਾਲੇ, ਵਿਸ਼ਵ ਹਿੰਦੂ ਪਰਿਸ਼ਦ ਵਾਲੇ ਨੇ। ਤੁਸੀਂ ਵੇਖਿਆ ਕਿ ਕਦੇ ਸੈਂਟਰ ਦੀ ਗਵਰਨਮੈਂਟ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਹੋਏ ਕਿ ਗੋਡਸੇ ਦੀ ਫੋਟੋ ਨਹੀਂ ਲੱਗੂਗੀ?
ਫਿਰ ਇੱਕ ਹਰਬੰਸ ਲਾਲ ਖੰਨਾ ਹੋਇਆ ਹੈ ਬੀਜੇਪੀ ਦਾ ਐਮਐਲਏ ਅੰਮ੍ਰਿਤਸਰ ਤੋਂ। ਉਹਨੇ ਦਰਬਾਰ ਸਾਹਿਬ ਦਾ ਮਾਡਲ ਜਿਹੜਾ ਸੀ ਰੇਲਵੇ ਸਟੇਸ਼ਨ ਤੋਂ ਪਹਿਲੇ ਲਾਹਿਆ ਹੈ, ਫਿਰ ਉਹਦੇ ਤੇ ਸਿਗਰਟ ਬੀੜੀ ਸੁੱਟੀ, ਫਿਰ ਉਹਨੇ ਉਹਦੇ ਤੇ ਮੂਤ ਕੀਤਾ ਹੈ। ਉਹਦਾ ਜਿਹੜੀ ਯਾਦਗਾਰ ਸੀ ਅਕਾਲੀ ਬੀਜੇਪੀ ਗਵਰਨਮੈਂਟ ਨੇ ਅੰਮ੍ਰਿਤਸਰ ਦੇ ਵਿੱਚ ਚੌਂਕ 'ਚ ਬਣਾਈ ਹੈ। ਤੇ ਐਵੇਂ ਹੀ ਇੱਕ ਆਰਐਸਐਸ ਵਾਲਾ ਹੈ, ਉਹਦੀ ਯਾਦਗਾਰ ਇਹਨਾਂ ਨੇ ਮਾਧੋਪੁਰ 'ਚ ਬਣਾਈ ਹੈ। ਤੇ ਜਿਹੜੇ ਬੇਅੰਤ ਸਿੰਘ ਐਕਸ ਚੀਫ ਮਿਨਿਸਟਰ, ਜਿਹਨੂੰ ਪੰਜਾਬ ਦੇ ਸਿੱਖ ਬੁੱਚੜ ਬੇਅੰਤ ਸਿੰਘ ਕਹਿੰਦੇ ਨੇ, ਜਿਹਨੇ ਹਜ਼ਾਰਾਂ ਇਨੋਸੈਂਟ ਸਿੱਖਾਂ ਦੀ ਕਿਲਿੰਗ ਕੀਤੀ ਹੈ, ਉਹਦੀ ਯਾਦਗਾਰ ਇਹਨਾਂ ਨੇ ਸੈਕਟਰ ਉੱਥੇ 42 ਦੇ ਵਿੱਚ ਚੰਡੀਗੜ੍ਹ ਬਣਾਈ ਹੈ ਔਰ ਪੁਲਿਸ ਦੀ ਫੋਰਸ ਉਹਨੂੰ ਪ੍ਰੋਟੈਕਟ ਕਰ ਰਹੀ ਹੈ। ਤੇ ਜੇ ਤੁਹਾਨੂੰ ਇੰਨਾ ਇਤਰਾਜ਼ ਹੈਗਾ ਹੈ, ਮਤਲਬ ਇਹ ਕਿਉਂਕਿ ਆਬਜੈਕਸ਼ਨ ਪੰਜਾਬ ਸਰਕਾਰ ਨੇ ਕੀਤਾ ਹੁਣ, ਸੋ ਮੈਂ ਇਹ ਪੰਜਾਬ ਸਰਕਾਰ ਦੇ ਚੀਫ ਮਿਨਿਸਟਰ ਭਗਵੰਤ ਸਿੰਘ ਨੂੰ ਪੁੱਛਣਾ ਚਾਹੁੰਦਾ ਹੈ ਕਿ ਤੂੰ ਕਦੇ ਆਬਜੈਕਟ ਕੀਤਾ ਹੈ ਕਿ ਇੰਦਰਾ ਗਾਂਧੀ ਨੇ 1984 ਦੇ ਵਿੱਚ ਉਹਦੇ ਮੁੰਡੇ ਰਾਜੀਵ ਗਾਂਧੀ ਨੇ 20,000 ਸਿੱਖਾਂ ਦੀ ਲਾਈਵ ਬਰਨਿੰਗ ਕੀਤੀ ਹੈ, ਜਿਵੇਂ ਜੂਜ਼ ਦੀ ਨਾਜ਼ੀਜ਼ ਨੇ ਜਰਮਨ 'ਚ ਕੀਤੀ ਹੈ, ਔਰ 12-13 ਕਾਂਗਰਸ ਦੀਆਂ ਸਟੇਟਾਂ ਵਿੱਚ ਸਿੱਖਾਂ ਨੂੰ ਗਲਾਂ 'ਚ ਟਾਇਰ ਪਾ ਪਾ ਕੇ ਲਾਈਵ ਬਰਨਿੰਗ ਹੋਈ ਹੈ, ਹਜ਼ਾਰਾਂ ਸਿੱਖ ਕਿਲਿੰਗ ਕੀਤੀ ਹੈ। ਉਸ ਰਾਜੀਵ ਗਾਂਧੀ ਦੇ ਨਾਂ ਤੇ, ਉਸ ਇੰਦਰਾ ਗਾਂਧੀ ਦੇ ਨਾਂ ਤੇ ਤੁਸੀਂ ਸਕੀਮਾਂ ਵੀ ਚਲਾ ਰਹੇ ਹੋ, ਕਲੋਨੀਆਂ ਬਣਾ ਰਹੇ ਹੋ, ਇੰਸਟੀਚਿਊਟ ਬਣਾ ਰਹੇ ਹੋ। ਤੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦਾ ਅਸੀਂ ਨਹੀਂ ਕਹਿ ਰਹੇ, ਤੁਹਾਡੀ ਸਰਕਾਰ ਦਾ ਡਾਟਾ ਹੈ ਕਿ 3 ਜੂਨ 1984 ਤੱਕ ਉਹ ਕਿਸੇ ਕੇਸ 'ਚ ਵਾਂਟਡ ਨਹੀਂ ਸੀ ਹੈਗਾ। ਨਾ ਹੀ ਉਹ ਮਿਲੀਟੈਂਟ ਸੀ, ਨਾ ਉਹ ਕਿਸੇ ਕੇਸ 'ਚ ਰਿਕੁਆਇਰਡ ਸੀ, ਨਾ ਉਹਦੇ ਖਿਲਾਫ ਕੋਈ ਐਫਆਈਆਰ ਸੀ। ਤੇ ਜੇ ਸਰਕਾਰ ਨੇ ਇਹ ਜਿਹੜਾ ਨੋਟੀਫਿਕੇਸ਼ਨ ਕੀਤਾ ਹੈ, ਇਹਨੂੰ ਸਪਸ਼ਟ ਕਰਨਾ ਚਾਹੀਦਾ ਹੈ ਚੀਫ ਮਿਨਿਸਟਰ ਭਗਵੰਤ ਸਿੰਘ ਮਾਨ ਨੂੰ ਕਿ ਤੇਰੇ ਤੇ ਕਿਹੜਾ ਪ੍ਰੈਸ਼ਰ ਹੈਗਾ ਹੈ। ਇਹ ਸੈਂਟਰਲ ਏਜੰਸੀਜ਼ ਦੇ ਪ੍ਰੈਸ਼ਰ ਵਿੱਚ ਕੀਤਾ ਹੈ ਕਿ ਤੇਰੇ ਦਿਲ ਵਿੱਚ ਜਿਵੇਂ ਦਿੱਲੀ ਬੇਸਡ ਬੇਅੰਤ ਸਿੰਘ ਸੀ, ਚਾਹੇ ਹੋਰ ਰੂਲਰ ਨੇ, ਉਹਨਾਂ ਵਾਂਗੂ ਤੇਰੇ ਮਨ 'ਚ ਵੀ ਸਿੱਖਾਂ ਪ੍ਰਤੀ ਨਫ਼ਰਤ ਹੈਗੀ ਹੈ? ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਨੇ ਤਾਂ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ 20ਵੀਂ ਸਦੀ ਦਾ ਸਭ ਤੋਂ ਮਹਾਨ ਸ਼ਹੀਦ ਡਿਕਲੇਅਰ ਕਰ ਦਿੱਤਾ ਹੈ ਤੇ ਤੂੰ ਅਕਾਲ ਤਖਤ ਸਾਹਿਬ ਤੋਂ ਉੱਪਰ ਹੋ ਗਿਆ ਹੈ। ਸੋ ਇਹ ਬੜੀ ਗੈਰ ਜ਼ਿੰਮੇਵਾਰ ਕੰਮ ਹੈਗਾ ਹੈ। ਤੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਜਿਹੜਾ ਮੇਰੀ ਪਰਸੈਪਸ਼ਨ ਹੈ ਕਿ ਸਰਦਾਰ ਭਗਵੰਤ ਸਿੰਘ ਮਾਨ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਲੋਕਾਂ ਦੇ ਦਿਲਾਂ 'ਚ ਰਹਿੰਦੇ ਨੇ, ਸਿੱਖਾਂ ਦੇ। ਤੂੰ ਫੋਟੋਆਂ ਲਾਹ ਸਕਦਾ ਹੈ ਬੱਸਾਂ ਵਿੱਚੋਂ, ਉਹਨਾਂ ਨੂੰ ਤੂੰ ਦਿਲਾਂ ਵਿੱਚੋਂ ਨਹੀਂ ਕੱਢ ਸਕਦਾ। ਤੇ ਇਹ ਜਿਵੇਂ ਇੱਕ ਢਾਡੀ ਨੇ ਪਿੱਛੇ ਜਿਹੇ ਕੋਈ ਗੀਤ ਗਾਇਆ ਸੀ ਕਿ ਵੈਰੀ ਨੂੰ, ਜਿਹੜੀ ਸੰਤਾਂ ਦੀ ਤਸਵੀਰ ਡਰਾਵੇ ਵੈਰੀ ਨੂੰ, ਤੇ ਇਹ ਮੈਨੂੰ ਲੱਗਦਾ ਹੈ ਕਿ ਉਹ ਗਾਣੇ ਦੇ ਜਿਹੜੇ ਬੋਲ ਹੈ, ਇਹ ਸੱਚ ਪੁਗਾਰ ਰਹੀ ਹੈ ਸਰਕਾਰ। ਤੇ ਉਹ ਜਿਹੜਾ ਬੈਨ ਹੈਗਾ, ਉਹ ਬੜਾ ਇਲੀਗਲ ਹੈ ਤੇ ਉਹਦੇ ਤੇ ਜਿਹੜਾ ਬੈਨ ਹੈ, ਸਰਕਾਰ ਨੂੰ ਤੁਰੰਤ ਇਹ ਨੋਟੀਫਿਕੇਸ਼ਨ ਨੂੰ ਵਾਪਸੀ ਲੈਣਾ ਚਾਹੀਦਾ ਹੈ।
ਤੇ ਇਹਨੂੰ ਤੁਰੰਤ ਖਤਮ ਕਰਨਾ ਚਾਹੀਦਾ ਹੈ।
ਜੀ, ਇਹ ਕਾਨੂੰਨੀ ਪ੍ਰਕਿਰਿਆ ਦੇ ਮੁਤਾਬਕ ਤੁਸੀਂ ਕੋਈ ਨੋਟਿਸ ਲੈ ਰਹੇ ਹੋ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਇਦਾਂ ਕਿਉਂ ਕੀਤਾ? ਜੇ ਅਕਾਲ ਤਖਤ ਸਾਹਿਬ ਤੋਂ ਉੱਚੀ ਤਾਂ ਸਰਕਾਰ ਹੁੰਦੀ ਹੋਈ ਨਹੀਂ, ਸਿੱਖਾਂ ਦੀ ਸਰਵਉੱਚ ਤਖਤ ਤੇ ਉਹਨਾਂ ਦਾ ਯਾਦਗਾਰੀ ਸਥਾਨ ਬਣ ਸਕਦਾ, ਫਿਰ ਸਰਕਾਰ ਨੂੰ ਇਸ ਚੀਜ਼ ਤੋਂ ਤਕਲੀਫ ਵੀ ਕਿਉਂ ਹੋਣੀ ਚਾਹੀਦੀ ਹੈ?
ਦੇਖੋ ਜੀ, ਮੈਂ ਇਹ ਨਿੱਜੀ ਤੌਰ ਤੇ ਸੋਚ ਰਿਹਾ ਹਾਂ ਕਿ ਜਿਹੜੇ ਜੱਜਸ ਨੇ, ਜਿਹੜੀ ਸਰਕਾਰ ਹੈ, ਕਿਉਂਕਿ ਇੰਡੀਅਨ ਸਾਡੇ ਹੁਣ ਵੀ ਇਲੈਕਸ਼ਨ ਦਾ ਪ੍ਰੋਸੈਸ ਚੱਲ ਰਿਹਾ, ਤੁਹਾਡੇ ਸਾਹਮਣੇ ਹੈ, ਪਾਰਲੀਮੈਂਟ ਦੀ ਇਲੈਕਸ਼ਨ ਹੈਗੀ ਹੈ। ਇਹ ਸਾਰੇ ਨੋਟੀਫਿਕੇਸ਼ਨ ਜਿਸ ਦਿਨ ਅਸੀਂ ਪੰਜਾਬ 'ਚ ਪੰਥ ਦੀ ਸਰਕਾਰ ਲਿਆਵਾਂਗੇ, ਆਪਾਂ ਤੁਰੰਤ ਇਹ ਖਤਮ ਕਰ ਦਿਆਂਗੇ। 27 ਦੇ ਵਿੱਚ ਲੋਕ ਤਗੜੇ ਹੋਣ। ਆ ਜਿਹੜੀਆਂ 24 ਦੀਆਂ ਇਲੈਕਸ਼ਨਸ ਨੇ, ਜਿਨ੍ਹਾਂ ਲੋਕਾਂ ਨੇ ਇਹ ਨੋਟੀਫਿਕੇਸ਼ਨ ਪਾਸ ਕੀਤਾ, ਜਿਹੜੀ ਸਰਕਾਰ ਨੇ, ਇਹਨੂੰ ਜਿਹੜਾ ਵਾ ਖਤਮ ਕਰ ਦੇਣ, ਸੰਤਾਂ ਦੀ ਸੋਚ ਦੇ ਬੰਦਿਆਂ ਨੂੰ ਜਿਤਾ ਦੇਣ, ਤਾਂ ਆਪਣੇ ਆਪ ਹੀ ਇਹ ਟੁੱਟ ਜਾਊਗਾ। ਤੇ ਕਿਉਂਕਿ ਜਿਹੜੀ ਡੈਮੋਕ੍ਰੈਟਿਕ ਸਿਸਟਮ ਦੇ ਵਿੱਚ ਜਿਹੜੀ ਵੋਟ ਬੜੀ ਪਾਵਰ ਰੱਖਦੀ ਹੈ। ਹੁਣ ਤੁਸੀਂ ਇਹ ਦੇਖੋ ਕਿ ਨਾਗਾਲੈਂਡ ਦੇ ਵਿੱਚ ਪਿਛਲੇ ਮਹੀਨੇ 14 ਸਿਵਲੀਅਨਸ ਨੂੰ ਮਾਰਿਆ ਆਰਮੀ ਨੇ। ਉੱਥੋਂ ਦਾ ਚੀਫ ਮਿਨਿਸਟਰ ਖੜਾ ਹੋ ਗਿਆ ਹੈ। ਨਾਗਾਲੈਂਡ ਦਾ ਚੀਫ ਮਿਨਿਸਟਰ ਕਹਿੰਦਾ ਕਿ ਮੈਂ ਨਾਗਾਲੈਂਡ ਦੀ ਧਰਤੀ ਤੇ ਫੌਜ ਨੂੰ ਕਿਸੇ ਵੀ ਇਨੋਸੈਂਟ ਦਾ ਐਨਕਾਊਂਟਰ ਨਹੀਂ ਕਰਨ ਦੇਵਾਂਗਾ। ਉਹ ਗੁਹਾਟੀ ਹਾਈ ਕੋਰਟ, ਦਿੱਲੀ ਦੀ ਸੁਪਰੀਮ ਕੋਰਟ ਤੱਕ ਉਹ ਫੌਜ ਦੇ ਖਿਲਾਫ ਲੜਿਆ ਹੈ। ਸੋ ਪੰਜਾਬ ਦੇ ਲੋਕਾਂ ਨੂੰ ਸੋਚਣ ਦੀ ਲੋੜ ਹੈ ਕਿ ਤੁਸੀਂ ਇਹ ਤਾਕਤ ਜਿਹੜੇ ਸਿੱਖ ਵਿਰੋਧੀ ਲੋਕ ਨੇ, ਜਿਨ੍ਹਾਂ ਨੂੰ ਸਿੱਖ ਚੁੱਭਦੇ ਨੇ, ਤੁਸੀਂ ਉਹਨਾਂ ਨੂੰ ਦੇਣੀ ਹੈ ਕਿ ਪੰਥ ਨੂੰ ਦੇਣੀ ਹੈ, ਇਹ ਤਾਂ ਪੰਥ ਨੂੰ ਡਿਸਾਈਡ ਕਰਨਾ ਪਊਗਾ ਜੀ।
ਜੀ, ਸ਼੍ਰੋਮਣੀ ਕਮੇਟੀ ਜਾਂ ਅਕਾਲ ਤਖਤ ਸਾਹਿਬ, ਉਹ ਵੀ ਇਹਦੇ ਤੇ ਪੂਰਾ ਖੁੱਲ੍ਹ ਕੇ ਬੋਲਦੇ ਹੋਏ ਕਿਤੇ ਨਜ਼ਰ ਨਹੀਂ ਆਏ। ਉਹਨਾਂ ਨੂੰ ਨੋਟਿਸ ਨਹੀਂ ਲੈਣਾ ਚਾਹੀਦਾ ਸੀ? ਕਿਉਂਕਿ ਜੇ ਉਹ ਇਹੀ ਕਹਿ ਸਕਦੇ ਹਾਂ ਕਿ ਅਕਾਲ ਤਖਤ ਸਾਹਿਬ ਦੀ ਸ਼ਾਨ ਦੇ ਖਿਲਾਫ ਹੀ ਨੋਟਿਸ ਹੈ।
ਦੇਖੋ, ਸ਼੍ਰੋਮਣੀ ਕਮੇਟੀ ਦੀ ਸਹਿਮਤੀ ਨਾਲ ਹੀ ਉਹ ਅਜਾਇਬ ਘਰ 'ਚ ਲੱਗਿਆ ਹੈ। ਤੇ ਮੈਂ ਤਾਂ ਬਹੁਤ ਸਟੇਜਸ ਤੇ ਡਿਸਕਸ ਕੀਤਾ ਹੈ ਕਿ ਜਿਹੜਾ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੈ, ਅਕਾਲ ਤਖਤ ਬੜੀ ਸੁਪਰੀਮ ਇੰਸਟੀਟਿਊਸ਼ਨ ਸੀ ਸਾਡੀ, ਜਿੱਥੇ ਕੋਈ ਨਾਨ ਸਿੱਖ ਵੀ ਆ ਕੇ ਫਰਿਆਦ ਕਰਦਾ ਸੀ ਤੇ ਸਿੱਖ ਖੜੇ ਹੋ ਜਾਂਦੇ ਸੀ। ਪਰ ਆਹ ਪਿਛਲੇ 50-60 ਸਾਲ ਦੇ, 40 ਸਾਲ ਦੇ ਇਤਿਹਾਸ 'ਚ ਜਦੋਂ ਸਿੱਖਾਂ ਦੀ ਲਾਰਜ ਸਕੇਲ ਜੈਨੋਸਾਈਡ ਹੋ ਰਹੀ ਹੈ 1980 ਤੋਂ ਬਾਅਦ, 77 ਤੋਂ ਬਾਅਦ, ਇਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਚੁੱਪ ਨੇ, ਉਹ ਬੋਲ ਹੀ ਨਹੀਂ ਰਹੇ। ਨਾ ਸਿੱਖਾਂ ਦੇ ਜ਼ੁਲਮ ਦੇ ਖਿਲਾਫ ਬੋਲਦੇ ਨੇ, ਨਾ ਸਿੱਖਾਂ ਦੇ ਖਿਲਾਫ ਜੋ ਕੁਝ ਹੋ ਰਿਹਾ ਹੈ, ਉਹ ਚੁੱਪ ਨੇ। ਕਿਹੜੇ ਦਬਾਅ 'ਚ ਚੁੱਪ ਨੇ, ਸਾਡੀ ਤਾਂ ਹੁਣ ਸਮਝ ਨਹੀਂ ਹੈਗਾ। ਤੇ ਸ਼੍ਰੋਮਣੀ ਕਮੇਟੀ ਜਿਹੜੀ ਕਹਿੰਦੀ ਹੈ ਕਿ ਮੈਂ ਤਾਂ ਜੀ ਸਾਰੀ ਫਰੰਟ ਤੋਂ ਲੜਾਈ ਲੀਡ ਕਰ ਰਿਹਾ, ਇਹ ਤਾਂ ਹੁਣ ਜਿਹੜੇ ਪ੍ਰਧਾਨ ਧਾਮੀ ਸਾਹਿਬ ਨੇ, ਉਹਨਾਂ ਨੂੰ ਜਵਾਬ ਦੇਣਾ ਚਾਹੀਦਾ ਹੈ ਕਿ ਦਮਦਮੀ ਟਕਸਾਲ ਦੀ ਮਦਦ ਨਾਲ ਤੁਸੀਂ ਦੂਜੀ ਵਾਰੀ ਪ੍ਰਧਾਨ ਬਣੇ ਹੋ, ਤੇ ਦਮਦਮੀ ਟਕਸਾਲ ਦੇ ਜਦੋਂ ਇਹ ਜਿਹੜੇ ਮੁਖੀ ਸੀ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ, ਜਦੋਂ ਉਹਦੇ ਖਿਲਾਫ ਐਡੇ ਵੱਡੇ ਪੱਧਰ ਤੇ ਸਰਕਾਰ ਕਾਨੂੰਨ ਬਣਾ ਕੇ ਲਿਆਈ ਹੈ, ਨੋਟੀਫਿਕੇਸ਼ਨ ਕਰ ਦਿੱਤਾ, ਤੁਸੀਂ ਚੁੱਪ ਕਿਉਂ ਹੈਗੇ ਹੋ? ਤੁਹਾਨੂੰ ਕਾਹਦਾ ਡਰ ਹੈਗਾ?
ਇਹਨਾਂ ਦੀ ਚੁੱਪ, ਇਹਦੇ ਪਿੱਛੇ ਡਰ ਹੋਵੇਗਾ ਜਾਂ ਮਿਲੀ ਭੁਗਤ ਹੈ ਕਿਤੇ ਨਾ ਕਿਤੇ?
ਦੇਖੋ, ਇਹ ਤਾਂ ਇਹ ਲੋਕ ਦੱਸ ਸਕਦੇ ਨੇ, ਇਹਨਾਂ ਨੂੰ ਇੰਟਰਵਿਊ ਕਰੋ ਕਿ ਐਡਾ ਵੱਡਾ ਇਸ਼ੂ ਬਣ ਗਿਆ ਹੈ, ਤੁਸੀਂ ਚੁੱਪ ਕਿਉਂ ਹੈਗੇ ਹੋ, ਤੁਹਾਡਾ ਸਟੈਂਡ ਕੀ ਹੈਗਾ, ਇਹ ਤਾਂ ਤੁਸੀਂ ਪੁੱਛ ਸਕਦੇ ਹੋ ਇਹਨਾਂ ਨੂੰ। ਹਾਂਜੀ।
ਜੀ, ਇਸ ਤਰ੍ਹਾਂ ਦੇ ਮਾਮਲੇ ਅੱਗੇ ਵੀ ਬਹੁਤ ਹੁੰਦੇ ਆ, ਸੋਲਵ ਆਊਟ ਨਹੀਂ ਹੁੰਦੇ ਕਿ ਬਹੁਤ ਸਾਰੇ ਲੋਕ ਇਸ ਚੀਜ਼ ਲਈ ਪ੍ਰਦਰਸ਼ਨ ਵੀ ਕਰਦੇ ਆ, ਜਾਂ ਜਿਵੇਂ ਇਹ ਤਸਵੀਰ ਹਟਾਏ ਜਾਣ ਨੂੰ ਲੈ ਕੇ ਬਹੁਤ ਸਾਰੀਆਂ ਤਸਵੀਰਾਂ ਲੱਗਣੀਆਂ, ਘਟਣੀਆਂ ਨਹੀਂ, ਉਲਟਾ ਵੱਧ ਸਕਦੀਆਂ ਪੰਜਾਬ ਦੇ ਵਿੱਚ, ਪਰ ਇਸ ਚੀਜ਼ ਦਾ ਕੋਈ ਹੱਲ ਪੂਰਾ ਨਿਕਲਦਾ ਨਹੀਂ ਪ੍ਰੋਪਰ ਜੇ ਦੇਖੀਏ ਤਾਂ।
ਇਹਦਾ ਹੱਲ ਦੇਖੋ, ਜਦ ਤੱਕ ਆਪਾਂ ਸਰਕਾਰ ਨਹੀਂ ਬਣਾਉਂਦੇ ਉਦੋਂ ਤੱਕ ਤੇ ਇਹ ਹੈ ਕਿ ਕੁਝ ਸਾਲ ਪਹਿਲੇ ਹਰਿਆਣੇ ਦਾ ਚੀਫ ਮਿਨਿਸਟਰ ਖੱਟਰ, ਇੱਕ ਡਾਚਰ ਪਿੰਡ ਹੈ, ਉੱਥੇ ਸੰਤਾਂ ਦੀ ਫੋਟੋ ਸੀ ਤੇ ਉਹਨੇ ਡਿਕਲੇਅਰ ਕਰ ਦਿੱਤਾ ਹੈ, ਇਹ ਬੀਜੇਪੀ ਦਾ ਚੀਫ ਮਿਨਿਸਟਰ ਸੀ ਖੱਟਰ, ਉਹ ਕਹਿੰਦਾ ਸੀ ਕਿ ਜਿੱਥੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਫੋਟੋ ਹੋਏਗੀ ਮੈਂ ਉੱਥੇ ਨਹੀਂ ਜਾਣਾ।
ਉੱਥੇ ਤਸਵੀਰ ਲੱਗੀ ਸੀ, ਨਹੀਂ
ਤੇ ਹਰਿਆਣੇ ਦੀ ਸੰਗਤ ਨੇ ਹਰ ਗੁਰਦੁਆਰਾ ਸਾਹਿਬ 'ਚ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਫੋਟੋ ਲਾਤੀ ਸੀ। ਹੁਣ ਤਾਂ ਮੈਂ ਸਿੱਖ ਵਰਲਡ ਨੂੰ ਅਪੀਲ ਕਰਦਾ ਹੈ, ਹਰ ਘਰ ਦੇ ਵਿੱਚ, ਹਰ ਗੁਰਦੁਆਰਾ ਸਾਹਿਬ ਦੇ ਵਿੱਚ ਵੱਡੀਆਂ ਸੰਤਾਂ ਦੀਆਂ ਫੋਟੋਆਂ ਲਾਓ। ਇਹ ਜਿੱਥੇ ਵੀ ਭਗਵੰਤ ਸਿੰਘ ਮਾਨ ਜਾਏ, ਇਹਨੂੰ ਨਜ਼ਰ ਆ ਜਾਏ ਵੀ ਸੰਤਾਂ ਨੂੰ ਮੈਂ ਲੋਕਾਂ ਦੇ ਬੱਸਾਂ ਚੋਂ ਲਾਹ ਕੇ ਦਿਲਾਂ ਚੋਂ ਨਹੀਂ ਕੱਢਿਆ ਜਾ ਸਕਦਾ ਹੈ। ਜਿਹੜੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੇ, ਸਿੱਖਾਂ ਦੇ ਦਿਲ ਵਿੱਚ ਰਹਿੰਦੇ ਨੇ।
ਜਿਵੇਂ ਇਹ ਚੋਣ ਜਾਬਤਾ ਲੱਗਿਆ ਕਿ ਇਹਦੀ ਕਾਨੂੰਨੀ ਪ੍ਰਕਿਰਿਆ ਤਾਂ ਨਹੀਂ ਕਿ ਇਹਦੇ ਵਿੱਚ ਜਿਹੜੀਆਂ ਉੱਦਾਂ ਦੀਆਂ ਤਸਵੀਰਾਂ ਹੈਗੀਆਂ ਜਾਂ ਕੋਈ ਇਸ ਤਰ੍ਹਾਂ ਦਾ ਪ੍ਰਭਾਵਿਤ ਨਾ ਹੋਵੇ ਜਾਂ ਉਹਨਾਂ ਨੂੰ ਲੱਗਦਾ ਹੋਵੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਵੋਟ ਵੱਧ ਨਾ ਪੈ ਜਾਏ, ਕਿਉਂਕਿ ਸੰਗਰੂਰ ਵੀ ਇੱਕ ਰਾਜਨੀਤੀ ਦੀ ਰਾਜਧਾਨੀ ਮੰਨਿਆ ਜਾਂਦੀ, ਵੀ ਇਸ ਚੀਜ਼ ਨੂੰ ਲੈ ਕੇ ਤਾਂ ਨਹੀਂ ਕਿ ਨੋਟੀਫਿਕੇਸ਼ਨ ਜਾਰੀ ਹੋ ਗਿਆ?
ਨਹੀਂ ਜੀ, ਇਲੈਕਸ਼ਨ ਕਮਿਸ਼ਨ, ਇਲੈਕਸ਼ਨ ਪ੍ਰੋਸੈਸ ਵਿੱਚ ਇਲੈਕਸ਼ਨ ਕਮਿਸ਼ਨ ਤੇ ਕਿਤੇ ਨਹੀਂ ਕਹਿੰਦਾ ਕਿ ਫੋਟੋ ਨਹੀਂ ਜਾਣੀ ਚਾਹੀਦੀ ਹੈਗੀ, ਨਾ ਹੀ ਕਿਸੇ ਨੇ ਕੋਈ ਸ਼ਿਕਾਇਤ ਕੀਤੀ ਹੈ। ਇਹ ਤਾਂ ਹੁਣ ਸਰਕਾਰ ਨੇ ਐਟ ਇਟਸ ਓਨ ਕੀਤਾ ਹੈ। ਔਰ ਤੇ ਕਿਹਦਾ ਦਬਾਅ ਹੈਗਾ ਹੈ, ਕੌਣ ਲੋਕ ਨੇ, ਇਹ ਹੀ ਦੱਸ ਸਕਦੇ ਨੇ ਜੀ। ਹੁਣ ਤਾਂ ਸਿੱਖ ਸੰਗਤ ਨੂੰ ਇਹ ਅਪੀਲ ਹੈ ਕਿ ਜੇ ਸਰਕਾਰ ਲਾਹੁਣਾ ਚਾਹੁੰਦੀ ਹੈ ਤਾਂ ਤੁਸੀਂ ਘਰ ਘਰ ਸੰਤਾਂ ਦੀ ਫੋਟੋ ਜੜ ਦਿਓ, ਸੋ ਇਹਨਾਂ ਨੂੰ ਪਤਾ ਲੱਗ ਜਾਏ ਕਿ ਅਸੀਂ ਸੰਤਾਂ ਨੂੰ ਲੋਕਾਂ ਦੇ ਦਿਲਾਂ ਚੋਂ ਬਾਹਰ ਨਹੀਂ ਕੱਢ ਸਕਦੇ।
ਜੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ Simarjeet Singh advocate high court ਸਾਡੇ ਨਾਲ ਮੌਜੂਦ ਸੀ, ਜਿਨ੍ਹਾਂ ਨੇ ਗੱਲਬਾਤ ਨੂੰ ਬੜੇ ਖੂਬ ਤਰੀਕੇ ਦੇ ਨਾਲ ਸਾਹਮਣੇ ਰੱਖਿਆ ਕਿ ਸੰਤਾਂ ਦੀ ਤਸਵੀਰ ਨੂੰ ਹਟਾਏ ਜਾਣ ਨੂੰ ਲੈ ਕੇ ਜਿਹੜਾ ਨੋਟੀਫਿਕੇਸ਼ਨ ਸਰਕਾਰ ਦੇ ਵੱਲੋਂ ਜਾਰੀ ਹੁੰਦਾ ਹੈ ਤੇ ਉਸ ਤੋਂ ਬਾਅਦ ਇਸ ਚੀਜ਼ ਦਾ ਮਾਮਲਾ ਜਿਹੜਾ ਪੰਜਾਬ ਦੇ ਵਿੱਚ ਭਖਦਾ, ਪਰ ਬਹੁਤ ਸਾਰੀਆਂ ਜਥੇਬੰਦੀਆਂ ਜਾਂ ਜੇ ਕਹਿ ਲਈਏ ਕਿ ਸ਼੍ਰੋਮਣੀ ਕਮੇਟੀ ਜਾਂ ਅਕਾਲੀ ਦਲ ਇਸ ਚੀਜ਼ ਨੂੰ ਲੈ ਕੇ ਚੁੱਪ ਹੋਇਆ ਕਿਉਂ ਨਜ਼ਰ ਆਉਂਦਾ? ਕੀ ਉਹ ਡਰ ਚੁੱਕੇ ਨੇ ਜਾਂ ਉਹਨਾਂ ਦੀ ਸਰਕਾਰ ਦੇ ਨਾਲ ਮਿਲੀ ਭੁਗਤ ਆ? ਇਹ ਆਉਣ ਵਾਲਾ ਸਮਾਂ ਦੱਸੂਗਾ। ਧੰਨਵਾਦ ਜੀ, ਸ਼ੁਕਰੀਆ।